ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਇੱਕ ਵਾਰੀ ਫਿਰ ਨਿੱਘਾ ਸਵਾਗਤ ਹੈ। ਸਮੇਂ ਸਮੇਂ ਦੀਆਂ ਅਸੀਂ ਤੁਹਾਡੇ ਨਾਲ ਜ਼ਰੂਰ ਗੱਲਾਂ ਸਾਂਝੀਆਂ ਕਰਦੇ ਰਹਿੰਦੇ ਹਾਂ। ਅੱਜ ਮੈਂ ਤੁਹਾਨੂੰ ਇੱਕ ਹੋਰ ਗੱਲ ਸੁਣਾਉਣ ਜਾ ਰਿਹਾ ਹਾਂ। ਜਿੱਦਾਂ ਕਿ ਆਪਾਂ ਜਦੋਂ ਇੱਥੇ ਉਦੋਂ ਜਿਹੜੇ ਹਾਲਾਤ ਦੀ ਗੱਲ ਕਰਦੇ ਹਾਂ, ਸਾਨੂੰ ਕਾਫੀ ਲੋਕ ਜਿਹੜੀਆਂ ਕਾਲਸ ਕਰਕੇ ਦੱਸਦੇ ਹਨ ਵੀ ਇਹਨਾਂ ਹਾਲਾਤਾਂ ਦੇ ਵਿੱਚ, ਜਿਸ ਤਰ੍ਹਾਂ ਕਿ ਮੈਂ ਪਹਿਲਾਂ ਵੀ ਦੱਸਿਆ ਕਿ ਕਿ ਸਾਡੇ ਪ੍ਰੈਜ਼ੀਡੈਂਟ ਟਰੰਪ ਜੀ ਦੀ ਐਡਮਿਨਿਸਟ੍ਰੇਸ਼ਨ ਆਉਣ ਤੋਂ ਬਾਅਦ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੀ ਸਖਤੀ ਹੋਈ ਹੈ, ਸਾਰੇ ਬਾਰਡਰ ਟੋਟਲੀ ਸੀਲ ਕਰ ਕਰ ਦਿੱਤੇ ਨੇ। ਜਿਹੜੇ ਸੁਪਰੀਮ ਕੋਰਟ ਦੇ ਜੱਜਸ, ਉਹ ਵੀ ਉਹਨਾਂ ਦੇ ਹੱਕ ਵਿੱਚ ਫੈਸਲੇ ਲੈ ਰਹੇ ਹਨ। ਹੁਣ ਮੈਨੂੰ ਦੋ ਤਿੰਨ ਦਿਨ ਹੋਏ ਇੱਕ ਕਾਲ ਆਈ। ਸਾਡਾ ਇੱਕ ਮਿੱਤਰ ਹੈ, ਉਸ ਦਾ ਨਾਮ ਮਿੱਤਲ ਮਾਨ, ਉਹ ਇੱਥੇ ਰਹਿੰਦੇ ਨੇ ਬੈਲਰੋਜ਼ ਨਿਊਯਾਰਕ ਦੇ ਵਿੱਚ ਰਹਿੰਦੇ ਨੇ, ਕੁਈਨਸ ਦੇ ਵਿੱਚ, ਨਿਊਯਾਰਕ ਦੇ ਏਰੀਆ ਦੇ ਵਿੱਚ, ਦੋ ਸੌ ਚੌਂਹਠ ਸਟਰੀਟ ਦੇ ਲਾਗੇ, ਹਿਲ ਸਾਈਡ ਦੇ ਬਿਲਕੁਲ ਲਾਗੇ। ਉਹ ਦੱਸਦੇ ਕਿ ਸਵੇਰੇ ਸਵੇਰੇ ਕੋਈ ਛੇ ਕੁ ਵਜੇ ਸਾਡੀ ਬੈਲ ਵੱਜੀ। ਜਦੋਂ ਅਸੀਂ ਬੈਲ ਵੱਜੀ ਤੇ ਅਸੀਂ ਬਾਹਰ ਗਏ, ਜਦੋਂ ਬਾਹਰ ਜਾ ਕੇ ਦੇਖਿਆ ਕਿ ਬੜੀਆਂ ਬੜੀਆਂ ਵੱਡੇ ਵੱਡੇ ਹਥਿਆਰ ਲੈ ਕੇ ਪੱਚੀ ਤੀਹ ਜਿਹੜੇ ਪੁਲਿਸ ਵਾਲੇ ਸਨ, ਘਰ ਦੇ ਆਲੇ ਦੁਆਲੇ ਖੜੇ ਸਨ ਤੇ ਉਹ ਦੇਖ ਰਹੇ ਸਨ, ਤੇ ਉਹ ਕਹਿੰਦੇ ਵੀ ਅਸੀਂ ਤੁਹਾਡੇ ਘਰ ਦੀ ਤਲਾਸ਼ੀ ਲੈਣੀ ਹੈ। ਉਹਨਾਂ ਨੇ ਜਦੋਂ ਆਉਣ ਦਾ ਕਾਰਨ ਪੁੱਛਿਆ, ਉਹ ਕਹਿੰਦੇ ਤੁਹਾਨੂੰ ਅਸੀਂ, ਉਹਨਾਂ ਨੇ ਕਿਸੇ ਦਾ ਨਾਂ ਦੱਸਿਆ ਵੀ ਇਸ ਨਾਂ ਦਾ ਤੁਹਾਡੇ ਘਰ ਕੋਈ ਰਹਿੰਦਾ ਹੈ। ਜਿਹੜੇ ਨਾਂ ਉਹਨਾਂ ਦੱਸਿਆ, ਉਹ ਉਹਨਾਂ ਦੇ ਘਰ ਕੋਈ ਵੀ ਨਹੀਂ ਸੀ ਰਹਿੰਦਾ, ਪਰ ਫਿਰ ਵੀ ਉਹ ਕਹਿੰਦੇ ਵੀ ਜੇ ਤੁਸੀਂ ਸਾਨੂੰ ਤਲਾਸ਼ੀ ਲੈਣ ਤੋਂ ਰੋਕਿਆ ਤੇ ਅਸੀਂ ਦੁਬਾਰਾ ਆਉਂਦੇ ਜਾਂਦੇ ਰਵਾਂਗੇ। ਉਹਨਾਂ ਨੇ ਕਿਹਾ ਨੋ ਪ੍ਰੋਬਲਮ। ਉਹ ਸਾਰੇ ਵੈਸੇ ਹੈ ਵੀ ਲੀਗਲ ਸਨ, ਉਹਨਾਂ ਦੇ ਜਿੰਨੇ ਵੀ ਘਰ ਵਿੱਚ ਰਹਿੰਦੇ ਸਨ। ਉਹ ਅੰਦਰ ਗਏ, ਉਹਨਾਂ ਨੇ ਜਾ ਕੇ ਪੂਰਾ ਸਰਚ ਕੀਤਾ। ਸਰਚ ਕਰਕੇ ਉਹ ਉਹਨਾਂ ਨੇ ਜਦੋਂ ਦੇਖਿਆ ਵੀ ਬਿਲਕੁਲ ਠੀਕ ਠਾਕ ਹੈ, ਉਹਨਾਂ ਨੇ ਰੋਕਿਆ ਨਹੀਂ, ਉਹਨਾਂ ਨੇ ਕੋਈ ਜ਼ਿਆਦਾ ਟਾਈਮ ਨਹੀਂ ਲਾਇਆ, ਪੰਜ ਚਾਰ ਮਿੰਟ ਦੇ ਵਿੱਚ ਉਹ ਸਰਚ ਕਰਕੇ ਚਲੇ ਗਏ। ਅੱਜ ਕੱਲ੍ਹ ਕਈ ਲੋਕ, ਕਈ ਵਾਰੀ ਤੁਹਾਨੂੰ ਵੀ ਨਹੀਂ ਪਤਾ ਹੁੰਦਾ ਕਿ ਤੁਹਾਡੇ ਘਰ ਦਾ ਕਈ ਵਾਰੀ ਕੋਈ ਐਡਰੈਸ ਦੇ ਦਿੰਦੇ ਹਨ, ਉਹ ਐਡਰੈਸ ਯੂਜ਼ ਕਰਦੇ ਹਨ ਤੇ ਉਸ ਐਡਰੈਸ ਦੇ ਹਿਸਾਬ ਦੇ ਨਾਲ ਉਹ ਕਈ ਵਾਰੀ ਲੋਕ ਤੁਹਾਡੇ ਘਰ ਅਚਨਚੇਤ ਕਦੇ ਵੀ ਉਹ ਆ ਸਕਦੇ ਹਨ। ਜੇ ਆ ਜਾਣ ਤਾਂ ਤੁਸੀਂ ਜ਼ਰੂਰ ਉਹਨਾਂ ਨੂੰ ਕੋਆਪਰੇਟ ਕਰੋ, ਉਹ ਤੁਹਾਨੂੰ ਬੜੀ ਛੇਤੀ ਇਸ ਗੱਲ ਤੋਂ ਰਿਲੀਜ਼ ਕਰਕੇ ਚਲੇ ਜਾਣਗੇ। ਜੇ ਅਸੀਂ ਉਹਨਾਂ ਦੇ ਨਾਲ ਕੋਈ ਬਹਿਸ ਕਰਾਂਗੇ, ਤੁਸੀਂ ਵਾਰੰਟ ਦਿਖਾਓ, ਇਹ ਹੈ ਹੀ ਨਹੀਂ ਇੱਥੇ, ਅਸੀਂ ਇਸ ਨੂੰ ਜਾਣਦੇ ਨਹੀਂ। ਪਰ ਉਹਨਾਂ ਨੇ, ਦੱਸਦੇ ਹਨ ਮਿੱਤਲ ਮਾਨ ਜੀ, ਉਹਨਾਂ ਨੇ ਪੂਰਾ ਉਹਨਾਂ ਨਾਲ ਕੋਆਪਰੇਟ ਕੀਤਾ ਤੇ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਈ। ਉਹ ਸਰਚ ਕਰਕੇ ਪੰਜ ਸੱਤ ਮਿੰਟਾਂ ਦੇ ਵਿੱਚ ਹੀ ਵਾਪਸ ਚਲੇ ਗਏ ਤੇ ਉਹਨਾਂ ਨੂੰ ਉਹਨਾਂ ਨੇ ਆਪਣਾ ਨੰਬਰ ਨੰਬਰ ਵੀ ਦਿੱਤਾ, ਜੇ ਕੋਈ ਜਿਸ ਬੰਦੇ ਨੇ ਐਡਰੈਸ ਦਿੱਤਾ ਸੀ, ਜੇ ਤੁਹਾਨੂੰ ਕਿਤੇ ਪਤਾ ਲੱਗੇ ਤੇ ਸਾਡੇ ਨਾਲ ਜ਼ਰੂਰ ਤੁਸੀਂ ਕੋਆਪਰੇਟ ਕਰਿਓ। ਸੋ ਆ ਸਾਡਾ ਇਹ ਜ਼ਰੂਰ ਹੈ ਕਿ ਉਹਨਾਂ ਨੂੰ ਅਸੀਂ ਕੋਆਪਰੇਟ ਕਰਨਾ ਚਾਹੀਦਾ ਹੈ। ਹੁਣ ਹੋਰ ਜਿਹੜੀ ਪਿੱਛੇ ਜੇ ਜਿੱਦਾਂ ਆਪਾਂ ਗੱਲ ਕੀਤੀ ਸੀ ਕਿ ਪਹਿਲਾਂ ਲੋਕ ਇੱਥੇ ਆਉਂਦੇ ਸਨ ਬਿਜ਼ਨਸ ਵੀਜ਼ੇ ਤੇ, ਟੂਰਿਸਟ ਵੀਜ਼ੇ ਜਾਂ ਦੂਸਰੇ ਵੀਜ਼ੇ ਦੇ ਉੱਤੇ ਆ ਕੇ, ਕਈ ਵਾਰੀ ਤੇ ਕਈ ਪਲਾਨ ਹੁੰਦੀ ਸੀ ਕਿ ਆਪਾਂ ਜਾ ਕੇ ਜਿਹੜਾ ਬੱਚਾ ਜਿਹੜਾ ਇੱਥੇ ਪੈਦਾ ਕਰਨਾ, ਉਹ ਸਿਟੀਜ਼ਨ ਬਣ ਜਾਵੇਗਾ। ਹੁਣ ਤੁਹਾਨੂੰ ਪਤਾ ਕਿ ਸੁਪਰੀਮ ਕੋਰਟ ਦੇ ਜਿਹੜੇ ਜੱਜਸ ਸੀ, ਉਹਨਾਂ ਦੇ ਵਿੱਚੋਂ ਜਿਹੜੇ ਛੇ ਜੱਜ ਇੱਕ ਪਾਸੇ ਸੀ, ਤਿੰਨ ਜੱਜ ਜਿਹੜੇ ਇੱਕ ਪਾਸੇ ਸੀ, ਉਹਨਾਂ ਨੇ ਹੁਣ ਇਹ ਜਿਹੜਾ ਫੈਸਲਾ ਲੈ ਕੇ ਜਿਹੜੇ ਬਾਹਰੋਂ ਆ ਕੇ ਜਿਹੜੇ ਇੱਥੇ ਚਾਈਲਡ ਬੋਰਨ ਕਰਦੇ ਸਨ, ਉਹ ਉਹਨਾਂ ਨੂੰ ਸਿਟੀਜ਼ਨ ਨਹੀਂ ਮਿਲੇਗੀ, ਕਿਉਂਕਿ ਆਪਣੇ ਆਮ ਤੌਰ 'ਤੇ ਸੀ ਕਿ ਜਦੋਂ ਬੱਚਾ ਦਾ ਇੱਥੇ ਬੋਰਨ ਹੋ ਜਾਂਦਾ ਸੀ, ਜਦੋਂ ਬੱਚਾ ਇੱਕੀ ਸਾਲ ਦਾ ਹੁੰਦਾ ਸੀ ਤੇ ਇੱਕੀ ਸਾਲ ਤੋਂ ਬਾਅਦ ਉਹ ਆਪਣੇ ਮਾਂ ਪਿਓ ਨੂੰ ਜਿਹੜਾ ਸੀ, ਜਿਹੜੇ ਮਾਂ ਪਿਓ ਉਹਨਾਂ ਦੇ ਇਲੀਗਲ ਹੁੰਦੇ ਸਨ, ਉਹਨਾਂ ਨੂੰ ਵੀ ਅਪਲਾਈ ਕਰ ਦਿੰਦਾ ਸੀ। ਫਿਰ ਉਹ ਬੱਚੇ ਦੇ ਬਿਹਾਫ ਦੇ ਉੱਤੇ ਉਹ ਪੱਕੇ ਹੋ ਜਾਂਦੇ ਸਨ। ਕਿਉਂਕਿ ਕਈ ਸਾਡੇ ਅਸੀਂ ਬੜੇ ਦੋਸਤਾਂ ਨੂੰ, ਭੈਣ ਭਰਾਵਾਂ ਨੂੰ ਜਾਣਦੇ ਹਾਂ, ਬੜੇ ਲੰਮੇ ਸਟਰਗਲ ਤੋਂ ਬਾਅਦ ਵੀ ਉਹ ਪੇਪਰ ਨਹੀਂ ਲੈ ਸਕੇ। ਸੋ ਇਹਨਾਂ ਕੇਸਾਂ ਦੇ ਵਿੱਚ ਵੀ ਹੁਣ ਅੱਗੇ ਦੇ ਨਾਲੋਂ ਕਾਫੀ ਜਿਹੜੀਆਂ ਜਿਹੜੀਆਂ ਚੇਂਜਸ ਆ ਗਈਆਂ। ਹੁਣ ਇਲੀਗਲ ਜਿਹੜੇ ਬੱਚੇ, ਇਲੀਗਲ ਜਿਹੜੇ ਪੇਰੈਂਟਸ ਹੋਣਗੇ, ਉਹਨਾਂ ਦੇ ਜਿਹੜੇ ਬੱਚੇ ਹੋਣਗੇ, ਉਹ ਇੱਥੇ ਹੁਣ ਜਿਹੜਾ ਸਿਟੀਜ਼ਨ ਨਹੀਂ ਬਣ ਸਕਣਗੇ, ਜਿਹੜਾ ਹੁਣ ਅਜੇ ਤੱਕ ਜਿਹੜਾ ਉਹਨਾਂ ਨੇ ਸੁਪਰੀਮ ਕੋਰਟ ਦੇ ਜੱਜਸ ਨੇ ਕਿਹਾ। ਕੱਲ੍ਹ ਨੂੰ ਇਸ ਦੇ ਉੱਤੇ ਕੋਈ ਅਪੀਲ ਹੁੰਦੀ ਹੈ ਜਾਂ ਨਹੀਂ ਹੁੰਦੀ, ਉਹ ਵੱਖਰੀ ਗੱਲ ਹੈ। ਇੱਕ ਗੱਲ ਮੈਂ ਹੋਰ ਤੁਹਾਨੂੰ ਦੱਸਣੀ ਚਾਹੁੰਦਾ, ਇੱਕ ਲਾ ਜਿਸ ਨੂੰ ਇੱਕ ਇੱਕ ਕਾਨੂੰਨ ਜਿਹੜਾ ਬਣਾਇਆ ਜਿਸ ਨੂੰ ਕਹਿੰਦੇ ਹੈ ਬਿਗ ਬਿਊਟੀਫੁਲ ਬਿੱਲ। ਇੱਕ ਬਿਗ ਬਿਊਟੀਫੁਲ ਬਿੱਲ ਦਾ ਜਿਹੜਾ ਨਾਂ ਦਿੱਤਾ, ਜਿਹੜੇ ਅਸੀਂ ਆਪਣੇ ਦੇਸ਼ਾਂ ਨੂੰ ਪੈਸੇ ਭੇਜਦੇ ਹਾਂ, ਭਾਵੇਂ ਵੈਸਟਰਨ ਯੂਨੀਅਨ ਰੀਆ ਰਾਹੀਂ, ਮਨੀਗ੍ਰਾਮ ਰਾਹੀਂ, ਬੈਂਕ ਰਾਹੀਂ, ਕਿਸੇ ਵੀ ਤਰੀਕੇ ਦੇ ਨਾਲ ਜਦੋਂ ਅਸੀਂ ਪੈਸੇ ਭੇਜਦੇ ਹਾਂ ਤੇ ਉਹਨਾਂ ਦੇ ਉੱਤੇ, ਕਿਉਂਕਿ ਹੁਣ ਤੁਹਾਨੂੰ ਪਤਾ ਟਰੰਪ ਜੀ ਸਾਰੇ ਕੰਟਰੀਆਂ ਦੇ ਉੱਤੇ ਟੈਰਿਫ ਲਾਉਣ ਜਾ ਰਹੇ ਹਨ, ਉਹ ਜਿਹੜੇ ਪੈਸੇ ਭੇਜਾਂਗੇ ਉਹਨਾਂ ਦੇ ਉੱਤੇ ਟਰੰਪ ਜੀ ਚਾਹੁੰਦੇ ਸਨ ਕਿ ਪੰਜ ਪਰਸੈਂਟ ਅਸੀਂ ਟੈਕਸ ਲਾਈਏ। ਜਿੱਦਾਂ ਸਪੋਜ਼ ਕਰੋ ਮੈਂ ਕੋਈ ਹਜ਼ਾਰ ਡਾਲਰ ਭੇਜਦਾ, ਦੋ ਹਜ਼ਾਰ ਭੇਜਦਾ, ਪੰਜ ਹਜ਼ਾਰ ਭੇਜਦਾ, ਤੁਸੀਂ ਭੇਜ ਦਿਓ, ਜਿਹੜੇ ਤੁਸੀਂ ਪੈਸੇ ਭੇਜੋਗੇ ਉਸ ਫੀਸ ਤੋਂ ਇਲਾਵਾ ਪੰਜ ਪਰਸੈਂਟ ਦੀ ਉਹਨਾਂ ਨੇ ਡਿਮਾਂਡ ਕੀਤੀ ਸੀ ਟਰੰਪ ਜੀ ਨੇ। ਤੇ ਬਾਅਦ ਦੇ ਵਿੱਚ ਸੈਨੇਟ ਦੇ ਵਿੱਚ ਆ ਜਿਹੜੇ ਜਿੱਥੋਂ ਇਹ ਬਿੱਲ ਪਾਸ ਹੋਣੇ ਸੀ, ਉਹਨਾਂ ਨੇ ਢਾਈ ਤੇ ਆਏ, ਤਿੰਨ ਤੇ ਆਏ, ਕਰਦਿਆਂ ਕਰਦਿਆਂ ਹੁਣ ਇੱਕ ਪਰਸੈਂਟ ਤੇ ਇਹ ਗੱਲ ਜਿਹੜੀ ਇਹਨਾਂ ਦੀ ਇੱਥੇ ਮੁੱਕ ਗਈ ਹੈ। ਸੋ ਇੱਕ ਪਰਸੈਂਟ ਜਿਹੜਾ ਟੈਕਸ ਹੋਵੇ ਇਹ ਦੇਣਾ ਪਿਆ ਕਰੇਗਾ ਜਿਹੜੇ ਅਸੀਂ ਆਪਣੇ ਅਮਰੀਕਾ ਦੇ ਵਿੱਚੋਂ ਬਾਹਰ ਪੈਸੇ ਭੇਜਾਂਗੇ। ਇਹ ਐਂਡ ਆਫ this year ਉਦੋਂ ਸ਼ੁਰੂ ਹੋਣਾ, ਅਜੇ ਨਹੀਂ, ਦਸੰਬਰ ਐਂਡ ਦੇ ਵਿੱਚ ਜਾ ਕੇ ਉਦੋਂ ਸ਼ੁਰੂ ਹੋਣਾ। ਇੱਕ ਗੱਲ ਮੈਂ ਹੋਰ ਤੁਹਾਨੂੰ ਦੱਸ, ਜਿਹੜੇ ਟੂਰਿਸਟ ਤੇ ਜਾਂ ਵਿਜ਼ਟਰ ਦੇ ਲੋਕ ਇੱਥੇ ਆ ਕੇ ਕੰਮ ਕਰਦੇ ਨੇ, ਕੰਮ ਕਰਕੇ ਜਦੋਂ ਉਹ ਆਪਣੇ ਪਿੱਛੇ ਪਰਿਵਾਰਾਂ ਨੂੰ ਪੈਸੇ ਭੇਜਦੇ ਨੇ, ਕਿਉਂਕਿ ਵਿਜ਼ਟਰ ਵੀਜ਼ੇ ਦੇ ਉੱਤੇ ਅਸੀਂ ਇੱਥੇ ਪਰਫੋਰਮ ਨਹੀਂ ਕਰ ਸਕਦੇ, ਨਾ ਕੰਮ ਕਰ ਸਕਦੇ, ਜਦੋਂ ਉਹ ਪੈਸੇ ਭੇਜਦੇ ਨੇ ਉਹ ਪੈਸੇ ਜਿਹੜਾ ਸਾਰਾ ਰੈਕਡ ਜਾਂਦਾ ਵੀ ਅੱਜ ਜਦੋਂ ਤੁਸੀਂ ਉਹਨਾਂ ਨੂੰ ਆਪਣਾ ਪਾਸਪੋਰਟ ਦਿੰਦੇ ਹੋ, ਉਹਨਾਂ ਕੋਲ ਸਾਰਾ ਹੁੰਦਾ, ਫਿਰ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਵਿਜ਼ਟਰ ਵੀਜ਼ੇ ਉੱਤੇ ਆ ਕੇ ਕੰਮ ਕਰ ਰਹੇ ਨੇ। ਉਹਨਾਂ ਨੂੰ ਫਿਰ ਦੁਬਾਰਾ ਐਂਟਰੀ ਦੇ ਵਿੱਚ ਅਸੀਂ ਦੇਖਿਆ ਕਈਆਂ ਨੂੰ ਇੱਥੇ ਕਾਫੀ ਜਿਹੜੀ ਪ੍ਰੋਬਲਮ ਵੀ ਕਈਆਂ ਨੂੰ ਆਈ ਹੈ। ਸੋ ਇਹ ਜਿਹੜਾ ਗੱਲਾਂ ਦਾ ਵੀ ਸਾਨੂੰ ਜ਼ਰੂਰ ਧਿਆਨ ਰੱਖਣਾ ਚਾਹੀਦਾ ਵੀ ਕਿਹੜੀਆਂ ਲੀਗਲ ਗੱਲਾਂ ਅਤੇ ਕਿਹੜੀਆਂ ਨਹੀਂ ਲੀਗਲ ਗੱਲਾਂ। ਹੁਣ ਜਿਸ ਤਰ੍ਹਾਂ ਅੱਜ ਕੱਲ੍ਹ ਦੇਖੋ ਯੂ ਐਸ ਏ ਜਿਨ੍ਹਾਂ ਨੇ ਇੱਥੇ ਸਿਟੀਜ਼ਨ ਆ ਕੇ ਲਈ ਹੈ, ਜਿਹੜੇ ਬੋਰਨ ਸਿਟੀਜ਼ਨ ਨਹੀਂ ਜਾਂ ਗ੍ਰੀਨ ਕਾਰਡ ਵਾਲੇ, ਉਹ ਵੀ ਅੱਜ ਕੱਲ੍ਹ ਥੋੜ੍ਹੀਆਂ ਬਹੁਤਾ ਉਹ ਵੀ ਥੋੜ੍ਹੇ ਥੋੜ੍ਹੇ ਵਿੱਚੋਂ ਘਬਰਾਏ ਨੇ ਵੀ ਜਿਸ ਤਰ੍ਹਾਂ ਕਹਿ ਰਹੇ ਸਿਟੀਜ਼ਨਸ਼ਿਪ ਵੀ ਕੈਂਸਲ ਹੋ ਸਕਦੀ ਹੈ, ਗ੍ਰੀਨ ਕਾਰਡ ਵੀ ਕੈਂਸਲ ਹੋ ਸਕਦਾ। ਜਦੋਂ ਸਿਟੀਜ਼ਨ ਲਈ ਸੀ ਜਦੋਂ ਸਿਟੀਜ਼ਨ ਲਈ ਸੀ ਉਸ ਤੋਂ ਪਹਿਲਾਂ ਜੇ ਕੋਈ ਕ੍ਰਾਈਮ ਕੀਤਾ ਹੋਵੇ ਜਾਂ ਕੋਈ ਇੱਦਾਂ ਦਾ ਕੰਟਰੀ ਦੇ ਖਿਲਾਫ ਗੱਲ ਕੀਤੀ ਹੋਵੇ, ਜੇ ਉਹ ਅਸੀਂ ਕਿਸੇ ਨੇ ਹਾਈਡ ਕੀਤੀ ਹੋਵੇ, ਨਾ ਦੱਸੀ ਹੋਵੇ, ਉਸ ਬਿਹਾਫ ਦੇ ਉੱਤੇ ਆ ਕੇ ਇਹ ਇੱਦਾਂ ਦੀ ਜਿਹੜੀ ਗੱਲਬਾਤ ਹੋ ਸਕਦੀ ਹੈ। ਪਰ ਜੇ ਤੁਸੀਂ ਸਭ ਕੁਝ ਦੱਸਿਆ ਜਾਂ ਸਿਟੀਜ਼ਨ ਬਣਨ ਤੋਂ ਬਾਅਦ ਜੇ ਤੁਹਾਡਾ ਕੋਈ ਕ੍ਰਾਈਮ ਹੋਇਆ ਜਾਂ ਕੁਛ ਹੋਇਆ, ਉਸ ਦੇ ਬਿਹਾਫ ਦੇ ਉੱਤੇ ਇਹ ਕੈਂਸਲ ਨਹੀਂ ਹੋ ਸਕਦੀ। ਨਾਲੇ ਜਿਹੜੀ ਸਿਟੀਜ਼ਨਸ਼ਿਪ ਕੈਂਸਲ ਹੈ, ਇਹ ਕਰਨ ਦਾ ਅਧਿਕਾਰ ਜਿਹੜਾ ਇੱਕ ਜੱਜ ਨੂੰ ਹੈ। ਇਹ ਫੈਡਰਲ ਦੇ ਜੱਜ ਕੋਲ ਕੇਸ ਜਾਂਦਾ, ਉਹ ਹੀ ਇਸ ਨੂੰ ਕੈਂਸਲ ਕਰ ਸਕਦੇ ਹਨ, ਨਾ ਕਿ ਕੋਈ ਦੂਸਰੀ ਅਥਾਰਟੀ ਇਸ ਨੂੰ ਐਡੀ ਛੇਤੀ ਕੈਂਸਲ ਕਰ ਸਕਦੇ ਹਨ। ਕਈ ਵਾਰੀ ਕਈ ਜਦੋਂ ਇੱਦਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਹਨ ਤਾਂ ਕਈ ਵਾਰੀ ਬਗੈਰ ਲੋੜ ਤੋਂ ਸਾਡੇ ਲੋਕਾਂ ਦੇ ਵਿੱਚ ਜਿਹੜੀ ਉਹ ਵੀ ਘਬਰਾਹਟ ਜਿਹੜੀ ਇੱਕ ਆ ਜਾਂਦੀ ਹੈ ਕਿ ਭਈ ਇਹਦੇ ਕਿਤੇ ਆਹ ਨਾ ਹੋ ਜਾਵੇ, ਉਹ ਨਾ ਹੋ ਜਾਵੇ। ਇੱਕ ਹੋਰ ਇਹਨਾਂ ਨੇ ਡਿਪੋਰਟ ਕਰਦਾ ਵੀ ਕਿਹਨੂੰ ਕਿਹਨੂੰ ਡਿਪੋਰਟ ਕਰਨਾ ਤੇ ਕਿਹਨੂੰ ਨਹੀਂ ਕਰਨਾ। ਤੇ ਪਹਿਲਾਂ ਇਹ ਕਹਿੰਦੇ ਸਨ ਕਿ ਇਹ ਉਹਨਾਂ ਨੇ ਕੁਛ ਲਿਮਟ ਰੱਖੀਆਂ ਸੀ, ਜਿਹੜਾ ਕੰਟਰੀ ਦੇ ਖਿਲਾਫ ਜਾਵੇ, ਜਿਨ੍ਹਾਂ ਦੇ ਬਹੁਤ ਕ੍ਰਿਮੀਨਲ ਕੇਸ ਹੋਣ ਜਿਨ੍ਹਾਂ ਦੇ ਅਗੇਂਸਟ ਉਹਨਾਂ ਦਾ ਵੀ ਉਸ ਆਧਾਰ ਦੇ ਉੱਤੇ ਜਿਹੜੀ ਗੌਰਮੈਂਟ ਡਿਪੋਰਟ ਤਿੰਨ ਚਾਰ ਜਗ੍ਹਾ ਸੀ ਬਾਈਡਨ ਦੇ ਸਮੇਂ ਦੇ ਉੱਤੇ। ਪਰ ਹੁਣ ਇਸ ਟਾਈਮ ਜਿਹੜੀ ਟਰੰਪ ਐਡਮਿਨਿਸਟ੍ਰੇਸ਼ਨ ਹੈ, ਇਹਨਾਂ ਨੂੰ ਜਿਹੜੇ ਜੱਜਸ ਨੇ ਉਹਨਾਂ ਨੇ ਇਹ ਗੌਰਮੈਂਟ ਨੂੰ ਅਥਾਰਟੀ ਦੇ ਦਿੱਤੀ ਹੈ ਕਿ ਗੌਰਮੈਂਟ ਨੇ ਦੇਖਣਾ ਵੀ ਕਿਸ ਨੂੰ ਡਿਪੋਰਟ ਕਰਨਾ ਅਤੇ ਕਿਸ ਨੂੰ ਡਿਪੋਰਟ ਨਹੀਂ ਕਰਨਾ। ਸੋ ਇਹਨਾਂ ਨੂੰ ਹੁਣ ਜਿਹੜੀਆਂ ਕਾਫੀ ਜਿਹੜੀਆਂ ਪਾਵਰਸ ਨੇ, ਜਿਹੜੀਆਂ ਬਹੁਤ ਜ਼ਿਆਦੀਆਂ ਜਿਹੜੀਆਂ ਇਹਨਾਂ ਨੂੰ ਪਾਵਰ ਦੇ ਦਿੱਤੀਆਂ ਗਈਆਂ ਗੌਰਮੈਂਟ ਨੂੰ ਕਿ ਇਹ ਆਪ ਹੀ ਡਿਸੀਜਨ ਲੈ ਕੇ ਆਪ ਹੀ ਸਭ ਕੁਝ ਕਰ ਸਕਦੀ ਹੈ। ਬਾਕੀ ਜਿਸ ਤਰ੍ਹਾਂ ਸਾਨੂੰ ਪਤਾ ਹੈ ਕਿ ਅੱਜ ਕੱਲ੍ਹ ਜਿਹੜੀਆਂ ਅਸਾਲਮ ਦੀਆਂ ਡੇਟਸ ਹਨ ਉਹ ਵੀ ਬੜੀ ਛੇਤੀ ਛੇਤੀ ਆ ਰਹੀਆਂ ਹਨ। ਕਈਆਂ ਨੂੰ ਇੱਕਦਮ ਪਤਾ ਨਹੀਂ ਲੱਗਦਾ, ਉਹਨਾਂ ਨੂੰ ਡੇਟਸ ਆ ਜਾਂਦੀ ਹੈ। ਉੱਥੇ ਵੀ ਕਈ ਸ਼ਹਿਰਾਂ ਦੇ ਵਿੱਚ ਅਸੀਂ ਦੇਖਿਆ ਹੈ, ਉੱਥੇ ਡੇਟ ਦੇ ਗਿਆਂ ਨੂੰ ਵੀ ਆਈਸ ਜਿਹੜੀ ਉਹਨਾਂ ਨੇ ਕਿਤੇ ਕਿਤੇ ਜਿਹੜਾ ਬਾਹਰ ਆਉਣ ਦੇ ਉੱਤੇ ਜਿਹੜੇ ਅਰੈਸਟ ਕੀਤੇ ਹਨ। ਸੋ ਇਹ ਸੀ ਅੱਜ ਦੀ ਜਾਣਕਾਰੀ। ਸੋ ਜਿਸ ਤਰ੍ਹਾਂ ਸਾਨੂੰ ਕੋਈ ਵੀ ਜਾਣਕਾਰੀ ਆਉਂਦੀ ਹੈ, ਅਸੀਂ ਤੁਹਾਡੇ ਨਾਲ ਜ਼ਰੂਰ ਹਮੇਸ਼ਾ ਸਾਂਝੀ ਕਰਦੇ ਰਵਾਂਗੇ। ਇੱਕ ਮੈਂ ਹੋਰ ਗੱਲ ਕਰਨੀ ਚਾਹੁੰਦਾ ਸੀ, ਖਾਸ ਕਰਕੇ ਜਿਹੜੇ ਘਰਾਂ ਦੇ ਮਾਲਕ ਨੇ ਉਹਨਾਂ ਨੂੰ ਪ੍ਰੋਬਲਮ ਆ ਰਹੀਆਂ ਸੀ ਬੜੀਆਂ, ਕਿਰਾਏਦਾਰ ਕਿਰਾਇਆ ਨਹੀਂ ਦਿੰਦੇ, ਦੋ ਦੋ ਚਾਰ ਸੱਤ ਸਾਲ ਕੋਰਟ ਦੇ ਵਿੱਚ ਚਲੇ ਜਾਂਦੇ ਨੇ। ਉਹ ਵੀ ਸਾਡੇ ਕੋਲ ਕੁਛ ਸਟੋਰੀ ਆਈ ਨਾ, ਉਹ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਟਰੰਪ ਐਡਮਿਨਿਸਟ੍ਰੇਸ਼ਨ ਉਹਨਾਂ ਨੂੰ ਵੀ ਨੱਥ ਪਾਉਣ ਜਾ ਰਹੀ ਹੈ ਕਿ ਜਦੋਂ ਤੁਸੀਂ ਕਿਸੇ ਨੂੰ ਘਰ ਦੇਣਾ, ਕਿਸੇ ਨੂੰ ਲੀਜ਼ ਦੇਣੀ ਕੁਛ, ਉਦੋਂ ਤੁਹਾਨੂੰ ਵਿੱਚ ਗੌਰਮੈਂਟ ਨੂੰ ਇਨਵੋਲਵ ਕਰਕੇ ਦੇਣਾ ਪਿਆ ਕਰੇਗਾ। ਉਸ ਦੇ ਨਾਲ ਮਾਲਕ ਵੀ ਥੋੜ੍ਹਾ ਜਿਹਾ ਉਸ ਨੂੰ ਹਿਸਾਬ ਦੇ ਨਾਲ ਵੀ ਚੱਲਣਾ ਪਏਗਾ, ਇਨਕਮ ਵੀ ਸ਼ੋਅ ਕਰਨੀ ਪਏਗੀ, ਪਰ ਜ਼ਰੂਰ ਥੋੜ੍ਹਾ ਜਿਹਾ ਸੇਫ ਜ਼ਰੂਰ ਹੋਵੇਗਾ। ਅਤੇ ਕਿਰਾਏਦਾਰ ਜਿਹੜੇ ਲੈਣਗੇ ਉਹਨਾਂ ਨੂੰ ਵੀ ਆਪਣਾ ਰੈਕਡ ਠੀਕ ਰੱਖਣਾ ਹੋਵੇਗਾ, ਕਿਉਂਕਿ ਜੇ ਉਹ ਕਿਸੇ ਦੇ ਘਰ ਦੇ ਵਿੱਚ ਵੀ ਰਹਿ ਕੇ ਰੈਂਟ ਨਹੀਂ ਦਿੰਦੇ, ਦੋ ਦੋ ਚਾਰ ਚਾਰ ਸਾਲ ਇੱਥੇ ਰਹਿ ਗਏ, ਫਿਰ ਜਾ ਕੇ ਅਗਲੇ ਘਰ ਚਲ ਗਏ, ਦੋ ਸਾਲ ਉੱਥੇ ਰੈਂਟ ਨਹੀਂ ਦਿੱਤਾ, ਜਿਹੜੇ ਮੁ- ਜਿਹੜੇ ਮਕਾਨ ਦੇ ਮਾਲਕ ਨੇ ਉਹ ਭਾਵੇਂ ਬੈਂਕਰਪਟ ਹੋ ਜਾਣ, ਪਰ ਜਿਹੜੇ ਕਿਰਾਏਦਾਰ ਜਿਹੜੇ ਕਿਰਾਇਆ ਨਹੀਂ ਦਿੰਦੇ ਉਹ ਆਰਾਮ ਨਾਲ ਆਪਣੇ ਪੈਸੇ ਸੇਵ ਕਰੀ ਜਾਂਦੇ ਹਨ। ਸੋ ਇਹ ਜਿਹੜੀਆਂ ਗੱਲਾਂ ਵੀ ਬੜੀਆਂ ਬਹੁਤ ਜ਼ਿਆਦਾ ਲੋਕਾਂ ਨੂੰ ਤੰਗੀਆਂ ਸੀ, ਬੜੀਆਂ ਪ੍ਰੋਬਲਮ ਆਈਆਂ ਸੀ। ਅਸੀਂ ਖੁਦ ਇਹਨਾਂ ਗੱਲਾਂ ਦੇ ਵਿੱਚੋਂ ਆਪ ਨਿਕਲ ਚੁੱਕੇ ਹਾਂ। ਸੋ ਇਹ ਵੀ ਗੱਲਾਂ ਜਿਹੜੀਆਂ ਬੜੇ ਲੰਮੇ ਸਮੇਂ ਤੋਂ ਜਿਹੜੇ ਕਿਰਾਏਦਾਰ ਐਵਰੇਜ ਦੇ ਵਿੱਚ ਜਿਹੜੇ ਕਿਰਾਏਦਾਰ ਹੀ ਮਾਲਕਾਂ ਨੂੰ ਤੰਗ ਕਰਦੇ ਸੀ, ਪਰ ਕਚਹਿਰੀਆਂ ਦੇ ਵਿੱਚ ਬਹੁਤ ਜਿਹੜੀ ਮਾਲਕਾਂ ਦੀ, ਜਿਹੜੇ ਓਨਰ ਸੀ, ਉਹਨਾਂ ਦੀ ਘੱਟ ਸੁਣੀ ਜਾਂਦੀ ਸੀ। ਕੋਰਟਾਂ ਤੇ ਤਰੀਕ ਪੇ ਤਰੀਕ, ਤਰੀਕ ਪੇ ਤਰੀਕ, ਤਰੀਕਾਂ ਤੋਂ ਤਰੀਕਾਂ ਪਈਆਂ ਜਾਂਦੀਆਂ ਸੀ। ਕਿੰਨੇ ਕਿੰਨੇ ਸਾਲ ਬਾਅਦ ਵਿਚਾਰੇ ਉਹਨਾਂ ਨੂੰ ਜਿਹੜੇ ਮਿਲਦੇ ਸੀ। ਫਿਰ ਮਾਰਸ਼ਲ ਬਿਜੀ ਹੁੰਦੇ ਸੀ, ਫਿਰ ਉਹਨਾਂ ਦਾ ਸਮਾਨ ਸਟੋਰੇਜ ਕਰਨਾ ਹੁੰਦਾ ਸੀ। ਇੱਕ ਖਾਸ ਕਰਕੇ ਨਿਊਯਾਰਕ ਸਟੇਟ ਦੇ ਵਿੱਚ ਜਿੱਥੇ ਡੈਮੋਕ੍ਰੇਟ ਨੇ, ਇੱਥੇ ਇਹ ਲੰਮਾ ਪ੍ਰੋਸੀਜਰ ਸੀ। ਜਿਹੜੀਆਂ ਸਟੇਟ ਦੇ ਵਿੱਚ ਜਿੱਦਾਂ ਫਲੋਰੀਡਾ ਜਾਂ ਇੱਦਾਂ ਦੀਆਂ ਸਟੇਟ ਜਿਨ੍ਹਾਂ ਦੇ ਵਿੱਚ ਰਿਪਬਲਿਕਨ, ਮੈਂ ਐਵਰੇਜ ਵਿੱਚ ਕਹਾਂ, ਉਹਨਾਂ ਦੇ ਵਿੱਚ ਅਗਲੇ ਇੱਕ ਦੋ ਮਹੀਨੇ ਦੇ ਵਿੱਚ ਹੀ ਮਾਰਸ਼ਲ ਜਿਹੜੇ ਸਮਾਨ ਚੁੱਕ ਕੇ ਬਾਹਰ ਮਾਰਦੇ ਨੇ। ਉੱਥੇ ਇੱਦਾਂ ਦੀ ਗੱਲਬਾਤ ਨਹੀਂ ਸੀ ਹੋਣ ਹੋਣ ਦਿੰਦੇ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਅੱਗਿਓਂ ਸਾਨੂੰ ਜੇ ਹੋਰ ਕੋਈ ਜਾਣਕਾਰੀ ਹੋਵੇ, ਤੁਹਾਡੇ ਨਾਲ ਫਿਰ ਅਸੀਂ ਜ਼ਰੂਰ ਸਾਂਝੀ ਕਰਦੇ ਰਵਾਂਗੇ। ਹਮੇਸ਼ਾ ਜੁੜੇ ਰਹੋ ਸਾਡੇ ਟੀਵੀ ਚੈਨਲ ਦੇ ਨਾਲ, ਸਾਡੇ ਮੀਡੀਆ ਨਾਲ ਅਤੇ ਆਪਣੇ ਖੁੱਲ੍ਹ ਕੇ ਵਿਚਾਰ ਦਿਆ ਕਰੋ। ਕੋਈ ਵੀ ਜੇ ਤੁਸੀਂ ਗੱਲ ਕਰਨੀ ਚਾਹੁੰਦੇ ਹੋ, ਕੋਈ ਮੈਸੇਜ ਦੇਣਾ ਚਾਹੁੰਦੇ ਹੋ, ਤਾਂ ਜ਼ਰੂਰ ਸਾਡੇ ਨਾਲ ਸਾਂਝੀ ਕਰਿਆ ਕਰੋ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।